ਗੱਲ ਹਿੰਦ ਤੇ ਪੰਜਾਬ ਦਾ ਹੋਣ ਲੱਗਾ ਇਹ ਸਾਡੀ ਪੰਜਾਬ ਵਾਸੀਆਂ ਦੀ ਹਮੇਸ਼ਾ ਸੈਂਟਰ ਦੇ ਲੋਕ ਆ ਨੇ ਜਿਹੜੇ ਉਹ ਤੱਕਾ ਹੀ ਕਰਦੇ ਆਏ ਸੀ ਉਸ ਤੱਕੇ ਨੂੰ ਪੰਜਾਬ ਦੇ ਇਨਕਲਾਬੀ ਲੋਕ ਰੋਗ ਦੇ ਆਏ ਆ ਇਸ ਵਾਰੀ ਵੀ ਤੋੜਾ 2 ਸਾਲਾਂ ਦਾ ਸਰਕਾਰ ਦਾ ਲੋਕਾਂ ਦੇ ਨਾਲ ਬਹੁਤ ਵੱਡਾ ਪਿਆਰ ਬਣਿਆ ਵੱਡਾ ਜਿਹੜਾ ਕਦੇ ਵੀ ਕਿਸੇ ਨੇ ਦੇਖਿਆ ਨਹੀਂ ਪਾਰਦਰਸ਼ੀ ਤੇ ਇਮਾਨਦਾਰੀ ਨਾਲ ਬਿਨਾ ਪੈਸੇ ਆ ਜੋ ਵੀ ਕਦੇ ਨੌਕਰੀਆਂ ਮਿਲਦੀਆਂ ਸਨ ਜਾਂ ਤਾਂ ਰਿਸ਼ਤੇਦਾਰ ਵੱਡੇ ਵੱਡੇ ਅਫਸਰ ਹੁੰਦੇ ਜਾਂ ਮਾਮੇ ਭਾਣ ਜੇ ਮਾਸਟਰ ਫੁੱਪੜੋ ਦੇ ਵਿੱਚ ਵਜ਼ੀਰ ਹੋਣ ਜਾਂ ਐਮ.ਐਲ.ਏ ਤਾਂ ਗੱਲ ਬਣਦੀ ਸੀ ਔਰ ਜਿੱਥੇ ਲੋਕਾਂ ਨੂੰ ਪੰਜਾਬ ਦੇ ਲੋਕ ਬੜੀ ਸੱਚੀ ਸੁੱਚੀ ਕਿਰਤ ਕਰਨ ਵਾਲੇ ਆ ਉੱਥੇ ਸੁਖਬੀਰ ਸਿੰਘ ਬਾਦਲਵਰਗਿਆ ਕੋਲ ਇੱਕ ਨਾਰਾ ਦਿੱਤਾ ਜਾਂਦਾ ਸੀ ਵੀ ਕੁੰਡੀ ਲਾ ਲਓ ਤੁਸੀਂ ਬਿਜਲੀ ਦੀ ਲੋਕਾਂ ਨੂੰ ਚੋਰ ਬਣਾਇਆ ਜਾਂਦਾ ਸੀ ਤਾਂ ਜੋ ਕਿ ਬਾਅਦ ਵਿੱਚ ਉਹਨਾਂ ਦੇ ਨਾਂ ਤੇ ਟੈਲੀਫੋਨ ਕਰਕੇ ਉਹਨਾਂ ਦੇ ਲੱਤ ਰੱਖੀ ਜਾਵੇ ਅਸੀਂ ਤੁਹਾਡਾ ਕੰਮ ਕਰਵਾਇਆ ਹੈ ਸਰਦਾਰ ਭਗਵੰਤ ਸਿੰਘ ਮਾਨਹੋਰਾ ਨੇ ਇਸ ਗੱਲ ਦਾ ਯਾਭੀ ਵੜਤਾ ਕਿ ਘਰ ਦੀ ਲੋਡ ਹੈ 600 ਯੂਨਟ ਨਾਲ ਤੁਸੀਂ ਸਾਰੇ ਇੱਕ ਘਰ ਦੀ ਬਿਜਲੀ ਪੂਰੀ ਕਰ ਸਕਦੇ ਹੋ ਤੇ ਉਹ ਜਿਹੜੇ ਪੈਸੇ ਬਚਦੇ ਆ ਜਿਹੜਾ 5000 ਰੁਪਿਆ ਬਣਦਾ ਹੈ ਕਿਸੇ ਦਾ 4000 ਵੀ ਹੋ ਸਕਦਾ ਹੈ ਉਹ 25 ਤੋਂ 30000 ਰੁਪਿਆ ਸੀ ਆਪਣੇ ਘਰ ਦੀ ਕਬੀਲਦਾਰੀ ਚ ਲੋੜ ਤੈਲ ਤੋਂ ਲੈ ਕੇ ਬੱਚਿਆਂ ਦੀਆਂ ਵਰਦੀਆਂ ਫੀਸਾਂ ਬਹੁਤ ਸਾਰਾਂ ਤੇ ਥਾਵਾਂ ਤੇ ਕੰਮ ਆਉਂਦਾ ਹੈ ਔਰ ਅਸੀਂ ਬੇਫਿਕਰੀ ਨਾਲ ਆਪਣੀ ਬਿਜਲੀ ਬਾਲਦੇ ਆਂ ਪੁਰਾਣੀਆਂ ਸਰਕਾਰਾਂ ਨੇ ਬਹੁਤ ਕੁਝ ਕਹਿਣ ਦੀਆਂ ਗੱਲਾਂ ਕੀਤੀਆਂ ਪਰ ਤੁਹਾਡੇ ਸਾਹਮਣੇ ਇਸ ਸ਼ੀਸ਼ਾ ਕੇ ਜਿਹੜੀਆਂ ਜਾਇਦਾਦਾਂ ਗਹਿਣੇ ਦਿੱਤੀਆਂ ਜਾਂਦੀਆਂ ਸੀ ਮਾਰਕਫੈਡ ਵਰਗੇ ادارے ਜਿਹੜੇ ਮੁਨਾਫੇਚ ਸੀ ਜਿਹੜੇ ਮੰਡੀ ਬੋਰਡ ਵਰਗੇ ਅਤੇ ਇਸੇ ਦੇ ਨਾਲ ਹੀ ਹੋਰ ਸਰਕਾਰੀ ਥਾਵਾਂ ਬਸ ੱਡੇ ਗਹਿਣੇ ਕਰਕੇ ਕਰਜ਼ੇ ਲੈ ਕੇ ਪੰਜਾਬ ਨੂੰ ਤਬਾਹ ਕੀਤਾ ਉਥੇ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਤੁਹਾਡੀ ਅਗਵਾਈ ਚ ਥੋੜੀ ਸਿਆਣਪ ਦੇ ਸਦਕਾ ਅੱਗੇ ਸਰਕਾਰਾਂ ਵੇਚਦੀਆਂ ਸੀ ਗਹਿਣੇ ਦਿੰਦੀਆਂ ਸੀ ਤੁਸੀਂ ਇੱਕ ਥਰਮਲ ਪਲਾਂਟ ਜਿਹੜਾ ਗੋਵਿੰਦਵਾਲ ਸਾਹਿਬ ਦਾ ਜੀ ਦਾ ਨਾਮ ਸ੍ਰੀ ਗੁਰੂ ਅਮਰਦਾਸ ਸਾਹਿਬ ਤੇ ਰੱਖਿਆ ਹੈ। ਇਹ ਸਰਕਾਰ ਦਾ ਬਹੁਤ ਵੱਡਾ ਮੀਲ ਪੱਥਰ ਹੈ ਤੇ ਚੰਗੀ ਸ਼ੁਰੂਆਤ ਹੈ ਤੇ ਇਹਦੇ ਨਾਲ ਹੀ ਅੰਗਰੇਜ਼ਾਂ ਵੇਲੇ ਕਿਸੇ ਨੇ ਲੋਕਾਂ ਨੇ ਸੁਣੀਆਂ ਹੋਣੀਆਂ। ਅੰਗਰੇਜ਼ ਨੇ ਨਹਿਰ ਕੱਢਤੀ। ਇਹ ਪੰਜਾਬ ਦਾ ਪੁੱਤ ਹੈ ਭਗਵੰਤ ਮਾਨ ਜਿਹੜੀਆਂ ਐਸੇ ਸਰਕਾਰ ਚ ਦੋ ਨਹਿਰਾਂ ਇੱਕ ਦੁਆਬੇ ਦੇ ਲੋਕਾਂ ਲਈ ਜਿਨ੍ਹਾਂ ਨੂੰ 80000 ਏਕੜ ਦੀ ਸਿੰਚਾਈ ਹੋਣੀ ਹੈ। ਔਰ ਐਸੀ ਪੰਜਾਬ ਦੇ ਮਾਲਵੇ ਵਾਲੇ ਖਾਰਾ ਪਾਣੀ ਨਾ ਲਾ ਸਕਦੇ ਸਾਰਾ ਛੱਡ ਸਕਦੇ ਸਾਂ ਉਹਨਾਂ ਨੂੰ ਖੇਤਾਂ ਨੂੰ ਸਿੰਜਣ ਦੇ ਵਾਲੀ ਜਿਹਦੇ ਲਈ ਪਾਉਣੇ 2 ਲੱਖ ਜਿਹੜਾ ਏਕੜ ਹੈ ਉਹ ਪਾਣੀ ਨਾਲ ਸਿੰਜਿਆ ਜਾਣਾ ਹੈ ਬਹੁਤ ਵੱਡੀ ਜਿਹੜੀ ਪੰਜਾਬ ਦੇ ਲੋਕਾਂ ਨੂੰ ਪੰਜਾਬ ਦੇ ਪੁੱਤ ਦੀ ਦੇਣ ਹੈ ਅੱਜ ਪੰਜਾਬ ਫੇਰ ਤੁਹਾਡੇ ਵੱਲ ਵੇਖ ਰਿਹਾ ਤੁਸੀਂ ਨਵੀਂ ਪਲਾਂਗ ਪੱਟ ਰਹੇ ਹੋ 13 ਦੇ 13 ਲੋਕ ਸਭਾ ਦੇ ਮੈਂਬਰ ਭਗਵੰਤ ਮਾਨ ਹੋਣਗੇ ਇਹਨੇ ਮੇਂ ਸ਼ਬਦਾ ਨਾਲ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਸਾਰੇ ਹੀ ਬਹੁਤ ਸਤਿਕਾਰਯੋਗ ਇਨਕਲਾਬ ਬੋਲੇ ਸੋ ਨਿਹਾਲ ਆਮ ਆਦਮੀ ਪਾਰਟੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ